ਹਾਂਜੀ ਸੰਗਤ ਜੀ, ਪਾਕਿਸਤਾਨ ਤੇ ਇੰਡੀਆ ਦੀ ਜਿਹੜੇ ਹਾਲਾਤ ਨੇ ਜੰਗ ਵਰਗੇ, ਉਹ ਬਣੇ ਹੋਏ ਐ। ਇੱਕ ਦੋ ਦਿਨਾਂ ਦੇ ਵਿੱਚ ਇਹ ਵੀ ਵੀਡੀਓ ਆ ਜਾਣਗੀਆਂ ਜਦੋਂ ਵੱਡੇ ਵੱਡੇ ਮੰਤਰੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਸਾਡੇ ਪੰਜਾਬੀ ਫੌਜੀਆਂ ਦੇ ਵਿੱਚ ਖੜ੍ਹ ਕੇ ਲਾਉਂਦੇ ਹੋਣਗੇ। ਜਦੋਂ ਸਰਹੱਦਾਂ ਤੇ, ਬਾਰਡਰਾਂ ਤੇ, ਚਾਹੇ ਬਾਘਾ ਹੋਵੇ, ਚਾਹੇ ਅਟਾਰੀ ਹੋਵੇ, ਇਹ ਵੀ ਤਸਵੀਰਾਂ ਦੇਖਣ ਨੂੰ ਮਿਲਣਗੀਆਂ ਜਦੋਂ ਉੱਥੇ ਖੜ੍ਹ ਕੇ ਬੋਲੇ ਸੋ ਨਿਹਾਲ ਦੇ ਜੈਕਾਰੇ ਵੱਡੇ ਵੱਡੇ ਮੰਤਰੀ ਰਾਜਨਾਥ ਸਿੰਘ ਵਰਗੇ ਲਾਉਂਦੇ ਹੋਣਗੇ। ਕਿਉਂਕਿ ਜਦੋਂ ਵੀ ਕੋਈ ਜੰਗ ਲੱਗਦਾ ਹੈ, ਉਦੋਂ ਬਾਰਡਰਾਂ ਤੇ ਸਭ ਤੋਂ ਵੱਧ ਜਿਹੜੀ ਡਿਊਟੀ ਹੈ, ਉਹ ਪੰਜਾਬੀ ਫੌਜੀਆਂ ਦੀ, ਖਾਸ ਕਰਕੇ ਸਿੱਖ ਕੌਮ ਦੇ ਜਰਨੈਲਾਂ ਦੀ ਲਾਈ ਜਾਂਦੀ ਹੈ। ਕਿਉਂਕਿ ਸਾਡੇ ਵਿੱਚ ਉਹ ਜਜ਼ਬਾ ਹੈ ਕਿ ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਗੁਰੂ ਦੇ ਹੁਕਮਾਂ ਨੂੰ ਲੈ ਕੇ ਚੱਲਦੇ ਹਾਂ ਤੇ ਸਾਨੂੰ ਜਦੋਂ ਕੋਈ ਜੰਗ ਲੱਗਦੀ ਹੈ, ਉਹਦੇ ਵਿੱਚ ਸਭ ਤੋਂ ਅੱਗੇ ਹੋ ਕੇ ਲੜਨਾ ਪੈਂਦਾ ਹੈ। ਇਹ ਇੱਕ ਦਸਤੂਰ ਹੈ ਇਹ ਦੇਸ਼ ਦਾ। ਸਾਨੂੰ ਸਭ ਤੋਂ ਅੱਗੇ ਲਾਉਂਦੇ ਹੈ ਤੇ ਸਭ ਤੋਂ ਵੱਧ ਜਿਹੜਾ ਨੁਕਸਾਨ ਹੁੰਦਾ ਹੈ ਜਾਨੀ ਮਾਲੀ, ਉਹ ਵੀ ਸਾਡਾ ਪੰਜਾਬ ਦਾ ਹੁੰਦਾ ਹੈ। ਚਾਹੇ ਪੰਜਾਬ ਦੇ ਫੌਜੀਆਂ ਦੀ ਗੱਲ ਹੈ, ਸਭ ਤੋਂ ਵੱਧ ਜੇਕਰ ਲਾਸ਼ਾਂ ਆਉਂਦੀਆਂ ਤੇ ਸਾਡੇ ਪੁੱਤਾਂ ਦੀਆਂ ਆਉਂਦੀਆਂ, ਪੰਜਾਬ ਦੇ ਪੁੱਤਾਂ ਦੀਆਂ ਆਉਂਦੀਆਂ। ਤੇ ਜੇਕਰ ਸਰਹੱਦ ਤੇ ਪਾਕਿਸਤਾਨ ਦੀ ਫੌਜ ਨੁਕਸਾਨ ਕਰਦੀ ਹੈ ਤੇ ਉਹ ਵੀ ਸਾਡੇ ਪੰਜਾਬੀਆਂ ਦਾ ਕਰਦੀ ਹੈ। ਇਸ ਲਈ ਸਾਡੇ ਨਾਲ ਇੰਡੀਆ ਦੇ ਹਾਕਮ ਨੂੰ, ਸ਼ਾਸਕ ਨੂੰ ਉਸ ਤਰ੍ਹਾਂ ਵਰਤਣਾ ਚਾਹੀਦਾ ਹੈ, ਉਸ ਤਰ੍ਹਾਂ ਦਾ ਸਾਨੂੰ ਸਤਿਕਾਰ, ਪਿਆਰ ਦੇਣਾ ਚਾਹੀਦਾ ਹੈ, ਜਿਸ ਤਰ੍ਹਾਂ ਦੀਆਂ ਅਸੀਂ ਕੁਰਬਾਨੀਆਂ ਦਿੰਦੇ ਹਾਂ, ਜਿਸ ਤਰ੍ਹਾਂ ਅਸੀਂ ਜਾਨ ਤਲੀ ਤੇ ਰੱਖ ਕੇ ਇਸ ਦੇਸ਼ ਦੇ ਵਾਸਤੇ ਲੜਦੇ ਆਏ ਹਾਂ। ਅੱਜ ਮੈਂ ਗੱਲ ਕਰਦਾ ਹਾਂ, ਚਾਹੇ 1962 ਦੀ ਹੋਵੇ, ਚਾਹੇ 1965 ਤੇ 1971 ਦੀ ਜੰਗ ਹੋਵੇ, ਤੇ ਚਾਹੇ ਮੁਕਤੀ ਬਾਹਿਨੀ ਬਣਾ ਕੇ ਸੁਬੇਗ ਸਿੰਘ ਨੇ ਪਾਕਿਸਤਾਨ ਦੇ ਦੋ ਟੋਟੇ ਕਰ ਦਿੱਤੇ ਸੀ, ਤੇ ਉਹ ਵੀ ਸਿੱਖ ਜਰਨੈਲ ਨੇ ਕੀਤੇ ਸੀ।
ਜਨਰਲ ਹਰਬਖਸ਼ ਸਿੰਘ ਜੇਕਰ ਨਾ ਟੈਂਕਾਂ ਦੇ ਅੱਗੇ ਛਾਤੀ ਡਾਹ ਕੇ ਖੜ੍ਹਦਾ ਤੇ ਸ਼ਾਇਦ ਅੰਮ੍ਰਿਤਸਰ ਅੱਜ ਸਾਡੇ ਕੋਲੇ ਨਾ ਹੁੰਦਾ। ਬਾਘਾ ਬਾਰਡਰ ਦੋਸਤੋ ਅੰਮ੍ਰਿਤਸਰ ਦੇ ਬਿਲਕੁਲ ਨਾਲ ਪੈਂਦਾ ਹੈ, ਕੋਈ ਬਹੁਤੀ ਦੂਰ ਨਹੀਂ। ਤੇ ਇਹ ਪਾਕਿਸਤਾਨੀ ਜਿਹੜੀ ਫੌਜ ਸੀ ਉਹ ਟੱਪ ਗਈ ਸੀ, ਬਿਆਸ ਕੋਲੇ ਕਹਿੰਦੇ ਆ ਪਹੁੰਚੀ ਸੀ। ਜੇਕਰ ਉਹਨੂੰ ਧੱਕ ਕੇ ਪਿੱਛੇ ਹਿੱਕ ਦੇ ਜ਼ੋਰ ਨਾਲ ਪਿੱਛੇ ਲੈ ਕੇ ਗਿਆ ਤੇ ਜਨਰਲ ਹਰਬਖਸ਼ ਸਿੰਘ ਲੈ ਕੇ ਗਿਆ। ਇਸੇ ਤਰ੍ਹਾਂ ਜੇਕਰ 90,000 ਫੌਜ ਦੇ ਹਥਿਆਰ ਸਟਿਆ ਕੇ ਉਹਦੇ ਹੱਥ ਖੜ੍ਹੇ ਕਰਵਾਏ, ਉਹ ਵੀ ਜਨਰਲ ਜਗਜੀਤ ਸਿੰਘ ਅਰੋੜਾ ਨੇ ਕਰਾਏ। ਪਰ ਬਾਅਦ ਦੇ ਵਿੱਚ 1984 ਵੇਲੇ ਜਿਹੜੀ ਦੁਰਦਸ਼ਾ ਸਿੱਖ ਜਰਨੈਲਾਂ ਦੀ ਹੋਈ, ਉਹਨੂੰ ਕੋਈ ਦੋਸਤੋ ਭੁੱਲਿਆ ਨਹੀਂ। ਜਨਰਲ ਜਗਜੀਤ ਸਿੰਘ ਅਰੋੜੇ ਦੇ ਘਰ ਨੂੰ ਵੀ ਗੁੰਡਿਆਂ ਨੇ ਜਾ ਕੇ ਘੇਰ ਲਿਆ ਸੀ 84 ਵਿੱਚ। ਜਨਰਲ ਜਗਜੀਤ ਸਿੰਘ ਅਰੋੜਾ ਦੇ ਪਰਿਵਾਰ ਤੇ ਵੀ ਅਟੈਕ, ਇੱਥੋਂ ਤੱਕ ਕਿ ਰਾਸ਼ਟਰਪਤੀ ਦੇ ਉੱਪਰ ਵੀ ਅਟੈਕ ਹੋਇਆ। ਸੇਖੋਂ ਜਿਹੜੇ ਏਅਰ ਚੀਫ ਮਾਰਸ਼ਲ, ਉਹਨਾਂ ਦੇ ਉੱਤੇ ਵੀ ਚੜ੍ਹ ਕੇ ਗਏ। 1984 ਦੇ ਵਿੱਚ ਜੋ ਕੁਝ ਸਾਡੇ ਨਾਲ ਕੀਤਾ, ਗਲਾਂ ਦੇ ਵਿੱਚ ਟਾਇਰ ਪਾਏ, ਦਿੱਲੀ ਦੀਆਂ ਸੜਕਾਂ ਤੇ ਸਾਨੂੰ ਭਜਾ ਭਜਾ ਕੇ ਕੁੱਟਿਆ, ਮਾਰਿਆ, ਇੱਜ਼ਤ ਲੁੱਟੀ। ਤੇ ਫਿਰ ਆਖਿਆ ਗਿਆ ਇਸ ਦੇਸ਼ ਦੇ ਸ਼ਾਸਕ ਵੱਲੋਂ, ਹਾਕਮ ਵੱਲੋਂ ਕਿ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਹੈ ਤੇ ਧਰਤੀ ਹਲਦੀ ਹਲਦੀ ਹੈ। ਮੌਤਾਂ ਨੂੰ ਜਾਇਜ਼ ਠਹਿਰਾਉਣਾ ਇਹ ਹੋਰ ਵੀ ਮੰਦਭਾਗਾ ਸੀ ਦੋਸਤੋ। ਅਸੀਂ ਹਰ ਜੰਗਾਂ ਦੇ ਵਿੱਚ ਲੜਦੇ ਆਏ, ਪਰ ਸਾਡੀ ਬੇਕਦਰੀ ਕਿਉਂ ਹੋਈ ਇਸ ਦੇਸ਼ ਅੰਦਰ? ਸਾਡਾ ਜਿਹੜਾ ਮੁੱਲ ਹੈ ਉਹ ਕਿਉਂ ਨਹੀਂ ਸਾਨੂੰ ਦਿੱਤਾ ਗਿਆ? ਫੌਜ ਦੇ ਵਿੱਚੋਂ ਸਾਡਾ ਕੋਟਾ ਘਟਾ ਦਿੱਤਾ ਗਿਆ, ਸਾਡੀ ਗਿਣਤੀ ਘਟਾ ਦਿੱਤੀ ਗਈ ਤੇ ਜਿਹੜੇ ਪਾਣੀ ਸੀ ਸਾਡੇ ਉਹ ਸਾਥੋਂ ਲੁੱਟ ਲਏ ਗਏ, ਸਾਡੀ ਦੁਰਦਸ਼ਾ ਕੀਤੀ ਗਈ। ਪੰਜਾਬੀ ਬੋਲਦੇ ਇਲਾਕੇ ਸਾਥੋਂ ਖੋਹ ਲਏ ਗਏ। ਚੰਡੀਗੜ੍ਹ ਸਾਡੀ ਰਾਜਧਾਨੀ ਸੀ, ਉਹ ਵੀ ਸਾਥੋਂ ਛੀਨ ਲਈ ਗਈ। ਆਖਿਆ ਗਿਆ ਸੀ ਜਿੰਨਾ ਚਿਰ ਹਰਿਆਣਾ ਆਪਦੀ ਰਾਜਧਾਨੀ ਨਹੀਂ ਬਣਾਉਂਦਾ, ਓਨਾ ਚਿਰ ਹਰਿਆਣੇ ਦੀ ਤੇ ਪੰਜਾਬ ਦੀ ਸਾਂਝੀ ਹੈ। ਪਰ ਆਰਜ਼ੀ ਤੌਰ ਤੇ ਹਰਿਆਣੇ ਨੂੰ ਦਿੱਤੀ ਸੀ ਕਿ ਇਹਨੂੰ ਜਲਦੀ ਤੋਂ ਜਲਦੀ ਆਪਦੀ ਰਾਜਧਾਨੀ ਬਣਵਾਉਣੀ ਪਊਗੀ ਤੇ ਉਸ ਤੋਂ ਬਾਅਦ ਇਹ ਇਕੱਲੇ ਪੰਜਾਬ ਦਾ ਚੰਡੀਗੜ੍ਹ ਹੋਵੇਗਾ। ਪਰ ਦੋਸਤੋ, ਨਹੀਂ ਹੋ ਸਕਿਆ।
ਇਸ ਲਈ ਸਿੱਖਾਂ ਦੇ ਅੰਦਰ ਦਰਦ ਵੀ ਬੜਾ ਹੈ, ਦੁੱਖ ਵੀ ਬੜਾ ਹੈ। ਅਸੀਂ ਇਸ ਦੇਸ਼ ਵਾਸਤੇ ਲੜਦੇ ਵੀ ਆਏ, 90% ਕੁਰਬਾਨੀਆਂ ਕਰਦੇ ਆਏ, ਸ਼ਹਾਦਤਾਂ ਕਰਦੇ ਆਏ। ਜੇਕਰ ਕਾਲੇ ਪਾਣੀ ਦੇ ਜੇਲ੍ਹਾਂ ਦੀ ਗੱਲ ਕਰ ਲਈਏ, ਫਿਰ ਵੀ ਅਸੀਂ 85% ਸਾਡੇ ਬੰਦੇ ਜੇਲ੍ਹਾਂ ਕੱਟਣ ਵਾਲੇ। ਜੇਕਰ ਫਾਂਸੀਆਂ ਦੀ ਗੱਲ ਕਰ ਲਈਏ, ਫਿਰ ਵੀ ਅਸੀਂ 90% ਫਾਂਸੀਆਂ ਦੇ ਰੱਸੇ ਚੁੰਮਣ ਵਾਲੇ। ਤੇ ਜੇਕਰ ਇਸ ਦੇਸ਼ ਨੂੰ ਆਜ਼ਾਦੀ ਲੈ ਕੇ ਦੇਣ ਦੀ ਗੱਲ ਕਰ ਲਈਏ, ਫਿਰ ਵੀ 90% ਕੁਰਬਾਨੀਆਂ ਸਾਡੀਆਂ। ਤੇ ਫਿਰ ਵੀ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਸਾਨੂੰ ਇਹ ਖਿਤਾਬ ਦਿੱਤਾ ਗਿਆ। ਸਾਰੇ ਸੂਬੇ ਭਾਸ਼ਾ ਦੇ ਆਧਾਰ ਤੇ ਬਣਾ ਦਿੱਤੇ, ਪਰ ਜਦੋਂ ਪੰਜਾਬ ਦੀ ਵਾਰੀ ਆਈ, ਉਦੋਂ ਆਖਿਆ ਵੱਖਵਾਦੀ, ਉਦੋਂ ਆਖਿਆ ਕਿ ਅਮਨ ਤੇ ਏਕਤਾ ਨੂੰ ਖਤਰਾ ਹੈ। ਕਹਿੰਦੇ ਅਮਨ ਤੇ ਏਕਤਾ ਨੂੰ ਖਤਰਾ ਹੈ ਜੇਕਰ ਪੰਜਾਬੀ ਭਾਸ਼ਾ ਦੇ ਆਧਾਰ ਤੇ ਪੰਜਾਬੀ ਸੂਬਾ ਬਣ ਗਿਆ। ਨਾ ਖਤਰਾ ਬੰਗਾਲ ਵਿੱਚ ਹੋਇਆ, ਨਾ ਬਿਹਾਰ ਵਿੱਚ ਹੋਇਆ, ਨਾ ਮਹਾਰਾਸ਼ਟਰ ਵਿੱਚ ਹੋਇਆ, ਨਾ ਹਰਿਆਣੇ 'ਚ ਹੋਇਆ, ਬੋਲੀ ਦੇ ਆਧਾਰ ਤੇ ਸਾਰੇ ਸੂਬੇ ਬਣਾਤੇ। ਪਰ ਜਦੋਂ ਪੰਜਾਬੀਆਂ ਦੀ ਗੱਲ ਆਈ, ਸਿੱਖਾਂ ਦੀ ਗੱਲ ਆਈ, ਉਦੋਂ ਕਹਿੰਦੇ ਦੇਸ਼ ਨੂੰ ਖਤਰਾ, ਅਮਨ ਨੂੰ ਖਤਰਾ, ਸਿੱਖ ਵੱਖਵਾਦੀ। ਉਦੋਂ ਸਾਨੂੰ ਜੇਲ੍ਹਾਂ ਭਰਨੀਆਂ ਪੈ ਗਈਆਂ, ਸਾਡੇ ਆਗੂਆਂ ਨੂੰ ਸੰਘਰਸ਼ ਕਰਨਾ ਪੈ ਗਿਆ, ਤਾਂ ਸੂਬਾ ਬਣਿਆ। ਛੋਟਾ ਜਿਹਾ ਸੂਬਾ, ਉਹਦੇ ਵਿੱਚ ਵੀ ਸਾਡੇ ਨਾਲ ਧੋਖਾ ਕੀਤਾ। ਜਿਹੜਾ ਮਹਾ ਪੰਜਾਬ ਸੀ, ਉਹ ਜਾਣ ਬੁੱਝ ਕੇ ਵੱਢਿਆ ਗਿਆ, ਤੋੜਿਆ ਗਿਆ ਕਿ ਇਹਨਾਂ ਦੀ ਸ਼ਕਤੀ ਨੂੰ ਕਮਜ਼ੋਰ ਕਰ ਦਿਓ। ਹਰਿਆਣਾ ਉਹਦੇ ਵਿੱਚੋਂ ਤੋੜਿਆ ਗਿਆ, ਹਿਮਾਚਲ ਤੋੜਿਆ ਗਿਆ ਤੇ ਸਾਨੂੰ ਲੰਗੜੀ ਸਟੇਟ ਦਿੱਤੀ ਗਈ। ਉਹਦੇ ਵਿੱਚੋਂ ਵੀ ਸਾਡੇ ਸੂਬੇ ਖੋਹ ਲਏ ਗਏ ਪੰਜਾਬੀ ਬੋਰਡ ਦੇ। ਸਾਡੀ ਦੁਰਦਸ਼ਾ ਕਿੱਥੇ ਕਿੱਥੇ ਨਹੀਂ ਹੋਈ, ਕਿੱਥੇ ਕਿੱਥੇ ਵਾਅਦੇ ਕਰਕੇ ਇਸ ਦੇਸ਼ ਦੇ ਹਾਕਮ ਨਹੀਂ ਮੁੱਕਰੇ। ਥਾਂ ਥਾਂ ਤੇ ਮੁੱਕਰੇ, ਥਾਂ ਥਾਂ ਤੇ ਮੁੱਕਰੇ। ਬੜੀਆਂ ਕਾਨਫਰੰਸਾਂ ਹੋਈਆਂ, ਬੜੇ ਰੈਲੀਆਂ ਮੁਜ਼ਾਹਰੇ ਹੋਏ, ਜਿੱਥੇ ਨਹਿਰੂ ਵਰਗਿਆਂ ਨੇ ਹੁੱਬ ਹੁੱਬ ਕੇ ਕਿਹਾ ਕਿ ਸਿੱਖੋ, ਤੁਹਾਡੇ ਤੋਂ ਬਿਨਾਂ ਆਜ਼ਾਦੀ ਨਹੀਂ ਆ ਸਕਦੀ। ਜਦੋਂ ਸਿੱਖਾਂ ਨੇ ਚਾਬੀਆਂ ਦਾ ਮੋਰਚਾ ਜਿੱਤਿਆ ਅੰਗਰੇਜ਼ ਤੋਂ ਅੰਮ੍ਰਿਤਸਰ ਦੇ ਵਿੱਚ, ਗਾਂਧੀ ਨੇ ਸਾਨੂੰ ਤਾਰ ਭੇਜੀ। ਤਾਰ ਭੇਜ ਕੇ ਆਖਿਆ ਕਿ ਸਿੱਖੋ, ਤੁਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿਹੜੀ ਅੱਜ ਜਿੱਤ ਲਈ ਹੈ, ਤੁਸੀਂ ਆਜ਼ਾਦੀ ਦੀ ਪਹਿਲੀ ਜੰਗ ਜਿੱਤ ਲਈ ਹੈ।
ਫਿਰ ਜੈਤੋ ਦਾ ਮੋਰਚਾ ਅਸੀਂ ਅੰਗਰੇਜ਼ ਦੇ ਖਿਲਾਫ ਲਾਇਆ। ਫਿਰ ਵੀ ਸਾਨੂੰ ਆਖਿਆ ਕਿ ਤੁਸੀਂ ਆਜ਼ਾਦੀ ਵੱਲ ਵਧ ਰਹੇ ਹੋ। ਉਦੋਂ ਸਾਨੂੰ ਬੜੇ ਪੰਪ ਮਾਰੇ ਨਹਿਰੂ ਨੇ, ਗਾਂਧੀ ਨੇ, ਸਾਰਿਆਂ ਨੇ ਸਾਨੂੰ ਪੰਪ ਮਾਰ ਮਾਰ ਸਾਥੋਂ ਕੰਮ ਲਿਆ, ਪਰ ਕੀਤਾ ਸਾਡੇ ਨਾਲ ਵਿਸ਼ਵਾਸਘਾਤ, ਕੀਤਾ ਸਾਡੇ ਨਾਲ ਧੋਖਾ। ਉਸੇ ਤਰ੍ਹਾਂ ਅੱਜ ਵੀ ਅਸੀਂ ਹੱਦਾਂ ਸਰਹੱਦਾਂ ਤੇ ਲੜਦੇ ਆਂ, ਲੜਦੇ ਰਹਾਂਗੇ, ਲੜਦੇ ਆਏ ਆਂ, ਪਰ ਸਾਡੀ ਕੁਰਬਾਨੀਆਂ ਦਾ ਮੁੱਲ ਕੌਣ ਦੇਊਗਾ? ਸਾਡੀਆਂ ਸ਼ਹਾਦਤਾਂ ਦਾ ਮੁੱਲ ਕੌਣ ਭਰੂਗਾ? ਉਹ ਬੈਠੇ ਐ ਪੰਜਾਬ ਦੇ ਪੁੱਤ, ਸਿੱਖਾਂ ਦੇ ਪੁੱਤ, 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਕੌਣ ਛੱਡੂਗਾ? ਉਹਨਾਂ ਨੂੰ ਅਮਰੀਕਾ, ਕੈਨੇਡਾ ਛੱਡੂਗਾ ਜਾਂ ਇਸ ਦੇਸ਼ ਦਾ, ਇੰਡੀਆ ਦਾ ਸ਼ਾਸਕ ਛੱਡੂਗਾ, ਜਿਹਦੇ ਪਿੱਛੇ ਅਸੀਂ ਕੁਰਬਾਨੀਆਂ ਕੀਤੀਆਂ ਤੇ ਕਰ ਰਹੇ ਹਾਂ, ਜਿਹਦੇ ਪਿੱਛੇ ਅਸੀਂ ਸ਼ਹਾਦਤਾਂ ਦਿੱਤੀਆਂ ਤੇ ਦੇ ਰਹੇ ਹਾਂ? ਦੋਸਤੋ, ਥਾਂ ਥਾਂ ਤੇ ਧੋਖਾ ਹੋਇਆ। ਬੜਾ ਦਰਦ ਹੈ ਸਾਡੇ ਮੱਲ੍ਹਮ ਲਾਉਣ ਵਾਲਾ, ਕੋਈ ਨਜ਼ਰ ਨਹੀਂ ਆਇਆ 47 ਤੋਂ ਬਾਅਦ। ਜੇਕਰ ਆਏ ਤੇ ਨੂਣ ਭੁੱਕਣ ਵਾਲੇ ਜ਼ਖਮਾਂ ਤੇ। ਹਰ ਇੱਕ ਨੇ ਨੂਣ ਭੁੱਕਿਆ, ਸਾਨੂੰ ਵੱਖਵਾਦੀ ਕਹਿ ਕੇ, ਸਾਨੂੰ ਅੱਤਵਾਦੀ ਕਹਿ ਕੇ, ਸਾਨੂੰ ਦੇਸ਼ ਭਗਤ ਤੇ ਉਦੋਂ ਆਖਿਆ ਜਦੋਂ ਸਾਥੋਂ ਹੱਦ ਤੇ ਕੰਮ ਲੈਣਾ ਸੀ, ਸਰਹੱਦ ਤੇ ਕੰਮ ਲੈਣਾ ਸੀ, ਜੰਗਾਂ ਜੁੱਧਾਂ 'ਚ ਕੰਮ ਲੈਣਾ ਸੀ, ਉਦੋਂ ਸਾਡੇ ਵਰਗਾ ਦੇਸ਼ ਭਗਤ ਕੋਈ ਨਹੀਂ। ਤੇ ਜਦੋਂ ਅਸੀਂ ਹੱਕ ਮੰਗਦੇ ਹਾਂ, ਉਦੋਂ ਸਾਡੇ ਵਰਗਾ ਅੱਤਵਾਦੀ ਕੋਈ ਨਹੀਂ। ਇਹ ਦੋਸਤੋ ਹੁੰਦਾ ਤੁਰਿਆ ਆ। ਹਰ ਇੱਕ ਸਿੱਖ ਦੇ ਅੰਦਰ ਦੀ ਇਹ ਬੇਬਲਤਾ, ਅੰਦਰ ਦਾ ਇਹ ਦਰਦ ਹੈ ਜਿਹੜਾ ਛੁਪਿਆ ਹੋਇਆ ਹੈ, ਚੱਲਦਾ ਆਉਂਦਾ ਕਈ ਦਹਾਕਿਆਂ ਤੋਂ, ਚੱਲਦਾ ਰਹੇਗਾ। ਤੇ ਹੁਣ ਜਿਹੜਾ ਪਾਕਿਸਤਾਨ ਤੇ ਇੰਡੀਆ ਦੀ ਜੰਗ ਚੱਲ ਰਹੀ ਹੈ, ਹਾਲਾਤ ਬੜੇ ਵਿਗੜੇ ਹੋਏ ਹੈ। ਇਹਦੇ ਵਿੱਚ ਜਦੋਂ ਵੀ ਜਿੱਤ ਦੇ ਝੰਡੇ ਗੱਡਣੇ ਆ, ਯਾਦ ਰੱਖਿਓ, ਸਿੱਖ ਕੌਮ ਨੇ ਗੱਡਣੇ ਆ, ਸਿੱਖਾਂ ਨੇ ਗੱਡਣੇ ਆ, ਪੰਜਾਬ ਦੇ ਫੌਜੀਆਂ ਨੇ ਗੱਡਣੇ ਆ ਜਿੱਤ ਦੇ ਝੰਡੇ। ਇਹਨਾਂ ਨੇ ਨਾਅਰੇ ਤੇ ਜੈਕਾਰੇ ਲਾ ਕੇ ਬੈਰੀ ਨੂੰ ਪਿੱਛੇ ਧੱਕਣਾ ਹੈ, ਇਹਨਾਂ ਨੇ ਪਿੱਛੇ ਧੱਕਣਾ ਹੈ। ਪਰ ਸਾਨੂੰ ਦੇ ਕੀ ਰਹੇ ਹੋ? ਇਹ ਸਵਾਲ ਬਣਿਆ ਰਹੂਗਾ। ਹੁਣ ਆਉਣਗੇ ਵੱਡੇ ਵੱਡੇ ਮੰਤਰੀ, ਰਾਜਨਾਥ ਸਿੰਘ ਵੀ, ਅਮਿਤ ਸ਼ਾਹ ਵੀ, ਹੱਦਾਂ ਸਰਹੱਦਾਂ ਤੇ ਖੜ੍ਹ ਕੇ ਜੈਕਾਰੇ ਵੀ ਲਾਉਣਗੇ, ਖੱਟੀਆਂ ਦਸਤਾਰਾਂ ਵੀ ਬੰਨ੍ਹਣਗੇ, ਸਭ ਕੁਝ ਕਰਨਗੇ ਫੌਜੀਆਂ ਵਿੱਚ ਆ ਕੇ।
ਪਰ ਜਦੋਂ ਲੋੜ ਹੁੰਦੀ ਹੈ, ਉਦੋਂ ਸਾਡੇ ਨਾਲ ਕੋਈ ਨਹੀਂ ਖੜਦਾ। ਉਦੋਂ ਆਖਿਆ ਜਾਂਦਾ ਹੈ ਕਿ ਜੇ ਕੋਈ ਰੀਸ ਕਰੂਗਾ ਸੰਤਾਂ ਦੀ, ਉਹਨੂੰ ਠੋਕ ਦਿਆਂਗੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਿ ਬੈਠਾ ਬਾਣੀ ਪੜ੍ਹੂਗਾ, ਗੁਟਕਾ ਪੜ੍ਹੂਗਾ। ਉਦੋਂ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਐ। ਉਦੋਂ ਸੋਚਿਆ ਨਹੀਂ ਜਾਂਦਾ ਕਿ ਇਹਨਾਂ ਸਿੱਖਾਂ ਤੋਂ ਬਿਨਾਂ, ਇਹ ਸਿੱਖ ਕੌਮ ਤੋਂ ਬਿਨਾਂ ਜਿਹੜੇ ਜੰਗ ਤੇ ਯੁੱਧ ਨੇ ਉਹ ਜਿੱਤੇ ਨਹੀਂ ਜਾਣੇ, ਸਰਹੱਦਾਂ ਤੇ ਲੜਿਆ ਨਹੀਂ ਜਾਣਾ। ਇਸ ਦੇਸ਼ ਦੇ ਹਾਕਮ ਨੂੰ ਸਾਡੇ ਨਾਲ ਪਿਆਰ ਸਤਿਕਾਰ ਨਾਲ ਰਹਿਣਾ ਚਾਹੀਦਾ ਹੈ, ਸਾਨੂੰ ਬਰਾਬਰ ਦੇ ਸ਼ਹਿਰੀ ਮੰਨਣਾ ਚਾਹੀਦਾ ਹੈ, ਨਾ ਕਿ ਦੋ ਨੰਬਰ ਦੇ। ਦੋਸਤੋ, ਭੁੱਲ ਚੁੱਕ ਦੀ ਖਿਮਾ। ਗੱਲਬਾਤ ਚੰਗੀ ਲੱਗੀ, ਸਾਂਝੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।